ਸਾਰੀ ਖੇਡ Mind Set ਦੀ ਆ। ਜਿੰਨਾ ਸਟਰੋਂਗ Mind Set ਹੋਊਗਾ ਤੁਹਾਡਾ, ਉਨਾ ਵਧੀਆ ਤੁਸੀਂ ਆਪਸ਼ਨ ਟ੍ਰੇਡਿੰਗ ਦੇ ਵਿੱਚ ਨਿਫਟੀ, ਬੈਂਕ ਨਿਫਟੀ ਜਾਂ ਫਿਰ ਸਟਾਕਸ ਦੇ ਵਿੱਚ ਵੀ ਜੇ ਤੁਸੀਂ ਆਪਸ਼ਨ ਟ੍ਰੇਡ ਕਰਨੀ ਆ, ਪ੍ਰੋਫਿਟ ਲਗਾਤਾਰ ਕਰ ਸਕਦੇ ਜੋ। ਪ੍ਰੋਫਿਟੇਬਲ ਤਾਂ ਹੀ ਤੁਸੀਂ ਹੋ ਸਕਦੇ ਜੋ ਜੇ ਤੁਹਾਡਾ Mind Set strong ਆ। ਸੋ ਤਗੜਾ Mind Set ਬਣਾਉਣ ਵਾਸਤੇ ਕੁਝ ਚੀਜ਼ਾਂ ਮੈਂ ਤੁਹਾਨੂੰ ਦੱਸੂਗਾ ਅੱਜ। ਸੋ ਸਭ ਤੋਂ ਪਹਿਲੀ ਚੀਜ਼ ਕਿ ਆਪਣਾ ਇੱਕ ਤਰੀਕਾ ਡਿਫਾਈਨ ਕਰ ਲਓ ਕਿ ਮੈਂ ਹੈਮਰ ਤੇ ਟ੍ਰੇਡ ਕਰਨੀ ਆ ਜਾਂ ਮੈਂ ਸ਼ੂਟਿੰਗ ਸਟਾਰ ਤੇ ਟ੍ਰੇਡ ਕਰਨੀ ਆ ਜਾਂ ਫਿਰ ਮੈਂ O I data ਤੇ ਟ੍ਰੇਡ ਕਰਨੀ ਆ ਜਾਂ ਫਿਰ ਕੋਈ ਵੀ ਹੋਰ ਤਰੀਕਾ ਹੈ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਉਹ ਤਰੀਕਾ ਡਿਫਾਈਨ ਕਰ ਲਿਆ ਕਰ ਲਿਆ। Then ਉਸ ਤੋਂ ਬਾਅਦ ਕੀ ਕਰਨਾ, ਜਦੋਂ ਵੀ ਬਣਦਾ ਹੈ ਬਿਨਾਂ ਡਰੇ ਬਿਨਾਂ ਡਰੇ ਤੇ ਬਿਨਾਂ ਮਨ ਦੇ ਵਿੱਚ ਦੂਜਾ ਕੋਈ ਵਿਚਾਰ ਲਿਆਏ ਟ੍ਰੇਡ ਕਰੋ, ਐਂਟਰੀ ਕਰ ਲਓ। ਐਂਟਰੀ ਕਰ ਲਓ। ਜਦੋਂ ਤੁਹਾਡਾ ਤਰੀਕਾ ਪਰਫੈਕਟ ਬਣਦਾ, ਜਿੱਥੇ ਉਹਦੇ ਵਿੱਚ ਐਂਟਰੀ ਬਣਦੀ, ਜਦੋਂ ਉਹ ਚੀਜ਼ ਆ ਜਾਂਦੀ ਹੈ ਉੱਥੇ ਐਂਟਰੀ ਕਰ ਲਓ। ਐਂਟਰੀ ਕਰ ਲਈ ਤੇ ਐਂਟਰੀ ਕਰਨ ਦੇ ਨਾਲ ਨਾਲ ਸਭ ਤੋਂ ਪਹਿਲੀ ਚੀਜ਼ ਸੇਫਟੀ, ਸੇਫਟੀ ਆਪਣਾ ਸਟਾਪ ਲਾਸ ਲਾ ਲਓ। ਐਂਟਰੀ ਕਰ ਲਈ, ਸਟਾਪ ਲਾਸ ਲਾ ਲਿਆ। ਹੁਣ ਦੇਖੋ ਐਗਜ਼ਾਮਪਲ ਆਪਾਂ ਹੈਮਰ ਦਾ ਲਾ ਕੇ ਚੱਲਦੇ ਹਾਂ, ਹੈਮਰ ਦਾ ਆਪਾਂ ਐਗਜ਼ਾਮਪਲ ਲਾ ਕੇ ਚੱਲਦੇ ਹਾਂ। ਹੁਣ ਜਿੱਦਾਂ ਆ ਹੈਮਰ ਬਣਿਆ ਸੀ, ਅੱਜ ਹੀ ਆਪਾਂ ਇੱਥੇ ਟ੍ਰੇਡ ਕੀਤੀ ਸੀ, ਸੋ ਇਹਦਾ ਲਾ ਕੇ ਚੱਲਦੇ ਹਾਂ। ਇੱਥੋਂ ਲੌਂਗ ਪੋਜੀਸ਼ਨ ਤੇ ਕਲਿੱਕ ਕਰਨਾ, ਲੌਂਗ ਪੋਜੀਸ਼ਨ ਦੇ ਉੱਤੇ ਕਲਿੱਕ ਕਰਕੇ ਫਿਰ ਆਪਾਂ ਕੀ ਕਰਨਾ, ਇਹਨੂੰ ਇਹਦੇ ਉੱਤੇ ਸੈੱਟ ਕਰ ਦੇਣਾ। ਸੈੱਟ ਕਰਤਾ ਆਪਾਂ ਇਹਨੂੰ ਇਹਦੇ ਉੱਤੇ, ਤੇ ਹੁਣ ਆਪਾਂ ਦੇਖਣਾ ਇਹਦੇ ਵਿੱਚ ਰਿਸਕ ਟੂ ਰਿਵਾਰਡ ਇੱਕ is to ਦੋ ਕਿੱਥੇ ਹੁੰਦਾ, ਇੱਥੇ ਕੁ ਹੁੰਦਾ। ਸੋ ਦੇਖੋ ਇਦਾਂ ਕਰਨਾ, ਸਭ ਤੋਂ ਪਹਿਲਾਂ ਤੁਸੀਂ ਆਪਣਾ ਤਰੀਕਾ ਇੱਕ ਸਿਲੈਕਟ ਕਰ ਲਿਆ ਕਿ ਮੇਰਾ ਆਹ ਤਰੀਕਾ, ਮੈਂ ਇੱਥੇ ਟ੍ਰੇਡ ਕਰਨੀ ਆ, ਕਰ ਲਿਆ ਡਿਸਾਈਡ ਹੈ ਨਾ। Then ਉਸ ਤੋਂ ਬਾਅਦ ਸਟੈਪ ਟੂ ਕਿ ਜਦੋਂ ਵੀ ਬਣਦਾ ਹੈ ਬਿਨਾਂ ਡਰੇ ਬਿਨਾਂ ਮਨ ਦੇ ਵਿੱਚ ਕੋਈ ਦੂਜਾ ਵਿਚਾਰ ਲਿਆਏ ਐਂਟਰੀ ਕਰ ਲਓ। ਕਰ ਲਈ ਐਂਟਰੀ। ਹੁਣ ਉਸ ਤੋਂ ਬਾਅਦ ਤੁਸੀਂ ਉਹਦੇ ਉੱਤੇ ਆਪਣਾ, ਜੇ ਤੁਸੀਂ ਕਾਲ ਸਾਈਡ ਕੀਤੀ ਲੌਂਗ ਪੋਜੀਸ਼ਨ ਵਾਲਾ ਲਾ ਕੇ ਤੇ ਇੱਕ is to ਦੋ ਦਾ ਰੇਸ਼ੋ ਸਿਲੈਕਟ ਕਰ ਲਓ, ਕਰ ਲਓ ਜਿੱਥੋਂ ਤੱਕ ਮੈਪ ਤੁਹਾਡਾ ਬਣਦਾ। ਜਦੋਂ ਹੀ ਉਹਨੂੰ ਟੱਚ ਕਰਦਾ ਪ੍ਰੋਫਿਟ ਬੁੱਕ ਕਰ ਲਓ ਤੇ ਥੱਲੇ ਨਾਲੇ ਸਟਾਪ ਲਾਸ ਲਾ ਦਿਓ। ਜਦੋਂ ਤੁਸੀਂ ਟ੍ਰੇਡ ਦੇ ਵਿੱਚ ਐਂਟਰੀ ਕੀਤੀ ਨਾ ਉਸੇ ਸਮੇਂ ਤੇ ਸਟਾਪ ਲਾਸ ਲਾ ਦਿਓ, ਕਿਉਂਕਿ ਸਟਾਪ ਲਾਸ ਜਿੰਨਾ ਬਣਦਾ ਆਪਾਂ ਓਨਾ ਦੇਣਾ, ਉਹ ਤੋਂ ਜ਼ਿਆਦਾ ਮਾਸਾ ਨਹੀਂ ਦੇਣਾ ਆਪਾਂ, ਜਿੰਨਾ ਬਣਦਾ ਓਨਾ ਦੇਣਾ। ਤੇ ਸਟਾਪ ਲਾਸ ਦੇ ਮੁਕਾਬਲੇ ਆਪਾਂ ਪ੍ਰੋਫਿਟ ਡਬਲ ਲੈਣਾ। ਹੁਣ ਤੁਹਾਡਾ ਇੱਕ ਤਰੀਕਾ ਹੋ ਗਿਆ ਕਿ ਮੇਰਾ ਆਹ ਤਰੀਕਾ, ਮੈਂ ਇੱਥੇ ਟ੍ਰੇਡ ਕਰਨੀ ਹੈ, ਹੈਮਰ ਆ, ਸ਼ੂਟਿੰਗ ਸਟਾਰ ਆ, O I data, ਕੁਝ ਵੀ ਹੋ ਸਕਦਾ ਹੈ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ। ਤੇ ਉਸ ਤਰੀਕੇ ਦੇ ਨਾਲ ਤੁਸੀਂ ਟ੍ਰੇਡ ਵੀ ਕਰਨ ਡੇ ਜੋ, ਪ੍ਰੋਫਿਟ ਤੁਹਾਡਾ ਡਬਲ ਹੋਣ ਡਿਆ, ਲਾਸ ਤੁਹਾਡਾ ਜਿਹੜਾ ਹੋਣ ਡਿਆ ਪ੍ਰੋਫਿਟ ਦੇ ਮੁਕਾਬਲੇ ਪੰਜਾਹ ਪਰਸੈਂਟ ਹੋਣ ਡਿਆ, ਘੱਟ ਹੋਣ ਡਿਆ, ਛੋਟਾ ਹੋਣ ਡਿਆ। ਸੋ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਚੱਲੋਗੇ ਤੇ ਇਹਨੂੰ ਟਾਈਮ ਦੇਣਾ ਹੈ। ਇਹ ਨਹੀਂ ਕਿ ਆਪਾਂ ਪਹਿਲੀ ਵਾਰ ਕੀਤਾ ਲਾਸ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਸੋਚੀਏ ਕਿ ਨਹੀਂ ਇਹ ਤਰੀਕਾ ਕੰਮ ਦਾ ਨਹੀਂ। ਦੋ ਵਾਰ ਕੀਤਾ ਲਾਸ ਹੋ ਗਿਆ, ਫਿਰ ਆਪਾਂ ਸੋਚੀਏ ਕਿ ਇਹ ਤਰੀਕਾ ਕੰਮ ਦਾ ਨਹੀਂ। ਘੱਟੋ ਘੱਟ ਇੱਕ ਤਰੀਕੇ ਤੇ ਦਸ ਵਾਰ ਦਸ ਵਾਰ ਟ੍ਰੇਡ ਕਰੋ, ਘੱਟੋ ਘੱਟ ਇੱਕ ਤਰੀਕੇ ਤੇ।
ਤੇ ਉਹ ਤੋਂ ਬਾਅਦ ਤੁਸੀਂ ਡਿਸਾਈਡ ਕਰੋ ਕਿ ਉਹ ਤਰੀਕਾ ਕੰਮ ਦਾ ਹੈਗਾ ਜਾਂ ਫਿਰ ਨਹੀਂ ਕੰਮ ਦਾ ਹੈਗਾ। ਜੇ ਦਸਾਂ ਦੇ ਵਿੱਚੋਂ ਉਹ ਤਰੀਕਾ ਤੁਹਾਨੂੰ ਸੱਤ ਵਾਰ, ਅੱਠ ਵਾਰ ਪ੍ਰੋਫਿਟ ਦੇਣ ਡਿਆ, ਫਿਰ ਬਹੁਤ ਵਧੀਆ। ਸੌ ਪਰਸੈਂਟ ਦੀ ਲੋੜ ਨਹੀਂ ਗੀ। ਜਦੋਂ ਤੱਕ ਤੁਸੀਂ ਇਹ ਸੱਚ ਨਹੀਂ ਮੰਨੋਗੇ ਕਿ ਸੌ ਪਰਸੈਂਟ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਦੁਨੀਆ ਦੇ ਵਿੱਚ, ਉਦੋਂ ਤੱਕ ਕਿ ਜਿਹੜੀ ਭਟਕਣਾ ਹੈ ਨਾ, ਇਹ ਚੱਲਦੀ ਰਹੂਗੀ। ਜਿੱਦਾਂ ਦੇਖੋ, ਇਨਸਾਨ ਨੇ ਮਰਨਾ ਹੈ, ਸਾਰਿਆਂ ਨੂੰ ਪਤਾ ਹੈ, ਸਦਾ ਕਿਸੇ ਨੇ ਨਹੀਂ ਰਹਿਣਾ, ਪਰ ਉਹਦਾ ਮਤਲਬ ਇਹ ਨਹੀਂ ਕਿ ਆਪਾਂ ਜੀਣਾ ਛੱਡ ਦਿੰਦੇ ਹਾਂ। ਤੇ ਉਹ ਚੀਜ਼ ਨੂੰ ਟ੍ਰੇਡਿੰਗ ਦੇ ਵਿੱਚ ਵੀ ਅਪਲਾਈ ਕਰੋ ਕਿ ਜਦੋਂ ਕੋਈ ਤੁਹਾਡਾ ਤਰੀਕਾ ਬਣਿਆ, ਐਂਟਰੀ ਕਰ ਲਓ, ਸਟਾਪ ਲਾਸ ਹੀ ਹੋ ਜਾਊਗਾ, ਮਰ ਥੋੜ੍ਹੀ ਚੱਲੇ ਆ, ਸਟਾਪ ਲਾਸ ਹੀ ਹੋਣ ਡਿਆ ਤੇ ਦੁਬਾਰਾ ਵੀ ਆਪਾਂ ਨੂੰ ਮੌਕੇ ਮਿਲਣੇ ਆ। ਸੋ ਇਸ ਕਰਕੇ ਡਰਨਾ ਕਾਹਤੋਂ ਆ? ਜਦੋਂ ਵੀ ਆਪਣਾ ਤਰੀਕਾ ਬਣਦਾ, ਐਂਟਰੀ ਕਰੋ, ਸਟਾਪ ਲਾਸ ਜੇ ਬਣਦਾ ਸਟਾਪ ਲਾਸ ਲਓ ਤੇ ਟਾਰਗੇਟ ਆਪਾਂ ਲੈਣਾ ਆ ਸਟਾਪ ਲਾਸ ਦੇ ਮੁਕਾਬਲੇ ਡਬਲ। ਸੋ ਜਦੋਂ ਤੁਸੀਂ ਇਸ ਪ੍ਰੋਸੈਸ ਨੂੰ ਲਗਾਤਾਰ ਕਰਨ ਡੈ ਪਏ, ਇੱਕ ਮਹੀਨਾ ਲਗਾਤਾਰ ਕਰਤਾ, ਤੇ ਤੁਹਾਡਾ ਜਿਹੜਾ Mind Set ਬਹੁਤ ਤਗੜਾ ਹੋ ਜਾਊਗਾ। ਪਹਿਲਾਂ ਤੁਸੀਂ ਕਰੋ ਕੇਵਲ ਇੱਕ ਲੋਟ ਦੇ ਨਾਲ, ਕੇਵਲ ਇੱਕ ਲੋਟ ਨਾਲ ਕਰੋ ਸ਼ੁਰੂ ਦੇ ਵਿੱਚ, ਕਿਉਂਕਿ ਤੁਸੀਂ ਕੀ ਕਰਨ ਡਏ ਹੋ? ਤੁਸੀਂ ਸਿੱਖਣ ਵਾਸਤੇ ਆ ਕਰਨ ਡਏ ਹੋ। ਪਹਿਲਾਂ ਪਹਿਲੇ ਦਿਨ ਤੋਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ ਦੁਨੀਆ ਦੇ ਵਿੱਚ ਜਿਹਦੇ ਵਿੱਚ ਆਪਾਂ ਪੈਸੇ ਕਮਾਉਣਾ ਸ਼ੁਰੂ ਕਰ ਦਈਏ। ਪਹਿਲਾ ਜਿਹੜਾ ਸਟੈਪ ਹੁੰਦਾ, ਉਹ ਸਿੱਖਣਾ ਹੀ ਹੁੰਦਾ ਹੈ। ਸੋ ਇਸ ਕਰਕੇ ਪਹਿਲਾਂ ਤੁਸੀਂ ਕੇਵਲ ਇੱਕ ਲੋਟ ਦੇ ਨਾਲ ਕਰੋ ਤੇ ਤੁਸੀਂ ਕੀ ਕਰਨਾ, Mind Set ਨੂੰ ਬਿਲਡ ਕਰਨਾ ਹੈ। Mind Set ਬਿਲਡ ਕਰਨਾ, ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ ਕਿ ਸਟਾਪ ਲਾਸ ਆਪਣਾ ਛੋਟਾ, ਉਹਦੇ ਮੁਕਾਬਲੇ ਪ੍ਰੋਫਿਟ ਆਪਣਾ ਡਬਲ। ਕੇਵਲ ਇੱਕ ਤਰੀਕੇ ਦੇ ਉੱਤੇ ਟਿਕ ਕੇ ਤੀਹ ਦਿਨ ਆਪਾਂ ਇੱਕ ਤਰੀਕੇ ਨੂੰ ਦੇਣੇ ਆ ਤੇ ਇਹ ਨਹੀਂ ਕਿ ਇੱਕ ਦੋ ਵਾਰ ਮਤਲਬ ਕਿ ਉਹਦੇ ਵਿੱਚ ਲਾਸ ਹੋ ਗਿਆ ਤੇ ਆਪਾਂ ਉਹਨੂੰ ਛੱਡ ਕੇ ਚੇਂਜ ਕਰ ਦੇਣਾ, ਇੱਦਾਂ ਨਹੀਂ ਕਰਨਾ। ਤੀਹ ਦਿਨ ਦੇਣੇ ਆ, ਇੱਕ ਲੋਟ ਦੇ ਨਾਲ ਕਰੋ, ਪ੍ਰੋਫਿਟ ਵੀ ਛੋਟੇ ਹੋਣਗੇ, ਲਾਸ ਵੀ ਛੋਟੇ ਹੋਣਗੇ, ਪਰ ਤੁਹਾਨੂੰ ਸਿੱਖਣ ਨੂੰ ਮਿਲੂਗਾ, ਤੁਹਾਡਾ Mind Set ਬਿਲਡ ਹੋਊਗਾ। ਇੱਕ ਵਾਰ Mind Set ਬਿਲਡ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਭਾਵੇਂ ਤੁਸੀਂ ਜਿੰਨੇ ਮਰਜ਼ੀ ਲੋਟ ਦੇ ਨਾਲ ਟ੍ਰੇਡ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਲੋਟ ਆਪਣੀ ਇਨਕਰੀਜ਼ ਕਰ ਸਕਦੇ ਹੋ। ਪਰ ਪਹਿਲਾ ਜਿਹੜਾ ਸਟੈਪ ਹੈ, ਉਹ ਸਿੱਖਣਾ ਤੇ Mind Set ਨੂੰ ਬਿਲਡ ਕਰਨਾ। ਜਦੋਂ ਸਟਰੋਂਗ Mind Set ਤੁਸੀਂ ਬਿਲਡ ਕਰ ਲਿਆ, ਉਸ ਤੋਂ ਬਾਅਦ ਤੁਹਾਨੂੰ ਪ੍ਰੋਫਿਟ ਕਰਨ ਤੋਂ ਕੋਈ ਨਹੀਂ ਰੋਕ ਸਕਦਾ।